ਤੇ ਫਲਾਈਟ ਦੇ ਰਸਤੇ ਦੇ ਵਿੱਚ ਜਿੱਦਾਂ ਵਾਸ਼ਰੂਮ ਜਾਣਾ ਪੈਂਦਾ ਜਾਂ ਹੋਰ, ਹਾਂਜੀ, ਉਦੋਂ ਫਿਰ ਰਾਹਤ ਦਿੱਤੀ ਜਾਂ ਲੈ ਉਹਨਾਂ ਨੇ ਬੇੜੀਆਂ ਉਤਾਰਨ ਦੀ?
ਹਾਂਜੀ ਹਾਂਜੀ। ਨਹੀਂ, ਉਦੋਂ ਨਹੀਂ, ਉੱਦਾਂ ਵਾਸ਼ਰੂਮ ਦੇ ਕੋਲ ਜਾ ਕੇ ਮਤਲਬ ਇੱਕ ਹੱਥ ਹੀ ਲਾਉਂਦੇ ਸੀਗੇ, ਇੱਕ ਹੱਥ ਹੀ ਨਹੀਂ ਲਾਉਂਦੇ।
ਠੀਕ ਹੈ।
ਹਾਂਜੀ।
ਇਹ ਕਾਫੀ ਲੰਬਾ ਸਫ਼ਰ ਸੀ ਯੂ ਐਸ ਏ ਤੋਂ Amritsar ਦਾ।
ਹਾਂਜੀ ਹਾਂਜੀ।
ਕੋਈ ਰੈਸਟ ਕਰਨ ਵਾਸਤੇ ਕਿ ਜਾਂ ਇੱਕੋ ਪੋਜੀਸ਼ਨ 'ਚ ਬੈਠੇ ਰਹੇ?
ਨਹੀਂ, ਸੀਟਾਂ 'ਤੇ ਬੈਠੇ ਰਹੇ ਆਪਾਂ, ਮਤਲਬ ਦੋ ਜਗ੍ਹਾ ਸਟੇਅ 'ਤੇ ਹੋਈ ਉੱਦਾਂ ਜਹਾਜ਼ ਰੁਕਿਆ ਤਾਂ ਹੈਗਾ ਸੀਗਾ, ਬਟ ਤਿੰਨ ਤਿੰਨ ਘੰਟੇ ਰੁਕਿਆ ਸੀ ਅਤੇ ਉੱਥੇ ਇੱਕੋ ਜਗ੍ਹਾ ਪੋਜੀਸ਼ਨ 'ਤੇ ਬੈਠੇ ਰਹੇ ਸੀਟ ਦੇ ਉੱਤੇ।
ਠੀਕ ਹੈ। ਤੇ ਸਾਡੀ ਗਵਰਨਮੈਂਟ ਨੇ ਜਦੋਂ Amritsar ਪਹੁੰਚੇ, ਇਹਨਾਂ ਨੇ ਦੇਖਿਆ ਤੁਹਾਡੀਆਂ ਬੇੜੀਆਂ ਲੱਗੀਆਂ ਤੁਹਾਡੇ ਹੱਥਾਂ ਨੂੰ?
ਨਹੀਂ ਨਹੀਂ, Amritsar ਮਤਲਬ ਲੈਂਡ ਹੋਣ ਤੋਂ ਪਹਿਲਾਂ ਉਹਨੇ ਹੱਥਕੜੀਆਂ ਲਾ ਤੀਆਂ ਸੀ, ਸਾਰਾ ਕੁਝ ਰਿਮੂਵ ਕਰਤਾ ਸੀਗਾ।
ਮਤਲਬ ਅ, ਠੀਕ ਹੈ। ਤੁਹਾਨੂੰ ਪੁੱਛਿਆ ਗਿਆ ਏਅਰਪੋਰਟ ਤੇ ਇਸ ਬੇੜੀਆਂ ਬਾਰੇ ਕਿ ਨਹੀਂ?
ਹਾਂਜੀ, ਪੁੱਛਿਆ ਸੀਗਾ ਉਹਨਾਂ ਨੇ, ਆਪਾਂ ਦੱਸਿਆ ਸੀਗਾ। ਹੂੰ।
ਠੀਕ ਹੈ।
ਹਾਂਜੀ।
ਜਿਹੜੀ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਆ, ਇੱਕ ਡਿਪੋਰਟ ਇੱਕ ਵੱਖਰਾ ਵਿਸ਼ਾ ਹੈਗਾ, ਇਹਦੇ ਸੰਬੰਧ ਵਿੱਚ ਗਵਰਨਮੈਂਟ ਆਫ India ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ? ਵੀ ਡਿਪੋਰਟ ਕਰਨਾ ਇੱਕ ਵੱਖਰਾ ਵਿਸ਼ਾ ਹੈ, ਜਿਹੜਾ ਬੇੜੀਆਂ ਲਾ ਕੇ ਲਿਆਉਣਾ ਹੈਗਾ, ਉਹਦੇ ਸੰਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ ਭਾਰਤ ਸਰਕਾਰ ਨੂੰ?
ਇਹੀ ਹੈ ਕਿ ਮਤਲਬ ਡਿਪੋਰਟ ਬੰਦਾ ਹੋਵੇ ਨਾ, ਜੇ ਉੱਥੋਂ ਗਿਆ ਤਾਂ ਮਤਲਬ ਆਪਣੀ ਘਰ ਦੀ ਮਜਬੂਰੀਆਂ ਕਰਕੇ ਗਿਆ ਹੈਗਾ ਵੀ। ਹੂੰ।
ਇੱਕ ਹੋਰ ਦੱਸਿਓ ਕਿ ਜਿਹੜਾ ਡਿਟੈਂਸ਼ਨ ਸੈਂਟਰ ਦੇ ਵਿੱਚ ਤੁਸੀਂ ਰਹੇ ਹੋ ਲੰਮਾ ਸਮਾਂ, ਕੋਈ ਫੂਡ ਕਿੱਦਾਂ ਦਾ ਮਿਲਦਾ ਸੀ, ਖਾਣ ਯੋਗ ਹੈਗਾ ਸੀ?
ਫੋਨ ਮਤਲਬ ਖਾਣ ਯੋਗ ਤਾਂ ਸਹੀ ਨਹੀਂ ਤਾਂ ਨੋਰਮਲ ਜਿਹਾ ਸੀਗਾ, ਮਤਲਬ ਬਹੁਤ ਘੱਟ ਕੁਆਲਿਟੀ ਦਾ ਫੂਡ ਸੀਗਾ। ਮਤਲਬ ਚੌਲ ਹੁੰਦੇ ਸੀ, ਉਹਦੇ ਉੱਤੇ ਮੈਦਾ ਹੁੰਦਾ ਸੀਗਾ, ਸਟੀਮ ਹੁੰਦਾ ਸੀ ਕਿਤੇ, ਮਤਲਬ ਚਿਪਕਦਾ ਸੀ ਹੱਥਾਂ ਨੂੰ ਵੀ ਹੋਵੇ, ਇੱਦਾਂ ਐਵੇਂ ਦਾ ਸੀਗਾ। ਅਤੇ ਨਾਲ ਥੋੜ੍ਹੇ ਬਹੁਤੇ ਕਿਤੇ ਚੋਕਲੇਟ ਦੇ ਦਿੰਦੇ ਸੀ ਨਾਲ, ਜਾਂ ਕੋਈ ਦਹੀਂ ਦੇ ਦੇਣਾ ਨਾਲ ਥੋੜ੍ਹਾ ਜਿਹਾ, ਬਸ ਇੱਦਾਂ ਹੀ।
ਤੇ ਰਸਤੇ ਦੇ ਵਿੱਚ ਕੋਈ ਫੂਡ ਮਿਲਿਆ ਕਿ ਜਾਂ ਇੱਦਾਂ ਭੁੱਖੇ ਆਏ ਹੋ?
ਨਹੀਂ, ਰਸਤੇ 'ਚ ਉਹਨਾਂ ਨੇ ਉਹ ਦਿੱਤਾ, ਮਤਲਬ ਹੁੰਦੀ ਨਹੀਂ ਉਹ ਗੋਲ ਗੋਲ ਜਿਹੀਆਂ ਬਣੀਆਂ ਹੁੰਦੀਆਂ, ਗੁਜਰਾਤੀ ਖਾਣਾ ਜਿੱਦਾਂ ਜ਼ਿਆਦਾ, ਸਮੋਸੇ ਹੋ ਗਏ, ਬਾਖੜਵਾੜੀ ਹੋ ਗਈ, ਮਤਲਬ ਪੈਕਟਾਂ 'ਚ ਪੈਕ ਹੁੰਦੀ ਸੀ ਅਤੇ ਉਹ ਦਿੱਤੀ।
ਕਿੰਨਾ ਖਰਚਾ ਆ ਗਿਆ ਸਾਰਾ ਤੁਹਾਡਾ, ਜਿਹੜਾ ਇੱਕ ਸੁਨਹਿਰੀ ਭਵਿੱਖ ਲੈ ਕੇ ਤੁਰੇ ਸੀ ਤੁਸੀਂ, ਲੱਖਾਂ ਰੁਪਇਆ ਖਰਚਿਆ?
ਹੂੰ। ਇਹ ਲਾ ਲਓ ਲਗਭਗ ਮਤਲਬ ਚਾਲੀ ਕੁ ਲੱਖ ਤੱਕ ਹੋ ਗਿਆ ਹੋਣਾ।
ਸਰਕਾਰ ਤੋਂ ਕੀ ਅਪੀਲ ਕਰਦੇ ਹੋ ਵੀ ਹੁਣ ਉੱਥੇ ਤਾਂ ਵਸੇਬਾ ਨਹੀਂ ਮਿਲਿਆ, ਇੱਥੋਂ ਵੀ ਤੁਸੀਂ ਗਏ ਆਪਣੇ ਸੁਨਹਿਰੀ ਭਵਿੱਖ ਦੀ ਭਾਲ ਵਿੱਚ, ਵੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜਾ ਇੱਕ ਜਿਹੜਾ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਹੈ, ਬੇੜੀਆਂ ਪਾ ਕੇ ਲਿਆਂਦਾ ਗਿਆ, ਉਹਦੇ ਸੰਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕੀ ਕਰਨੀ, ਸਰਕਾਰ ਚੰਗੀ ਹੋਵੇ ਬੰਦਾ ਬਾਹਰ ਜਾਵੇ ਨਾ।
ਹਾਂਜੀ।
ਇਹਦਾ ਵਾਪਸੀ ਉੱਥੋਂ ਹੀ ਕੀਤੀ ਹੈ ਕਿ ਜਾਂ ਨਿਕਲ ਗਿਆ ਸੀ ਬਾਹਰ?
ਨਹੀਂ, ਕੈਂਪ 'ਚ ਹੀ ਕੀਤੀ ਉਹਨਾਂ ਨੇ।
ਤੁਹਾਡੇ ਘਰ ਦੇ ਆਮਦਨ ਦਾ ਸਾਧਨ ਕੋਈ?
ਕੋਈ ਸਾਧਨ ਨਹੀਂ ਹੈਗਾ ਭਾਜੀ। ਬਸ ਕਰਜ਼ਾ ਪਚਵੰਜਾ ਲੱਖ ਰੁਪਈਆ।
ਕਿੰਨਾ ਕਰਜ਼ਾ ਚੱਕਿਆ ਜੀ?
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਮਤਲਬ ਮੇਰਾ ਲੜਕਾ ਜਿਹੜਾ ਵਿਦੇਸ਼ ਤੋਂ ਵਾਪਸ ਪਰਤ ਰਿਹਾ ਹੈ ਕੀ?
ਹਾਂਜੀ ਭਾਜੀ, ਸਾਨੂੰ ਇਨਕੁਆਰੀ ਆਈ ਸੀ ਉਹਦੀ ਇੱਕ ਦਿਨ ਪਹਿਲਾਂ ਤੇ ਕੱਲ੍ਹ ਸਾਨੂੰ ਲਿਸਟ 'ਚ ਨਾਂ ਆ ਗਿਆ। ਫਿਰ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਬੇਟੇ ਦਾ ਨਾਂ ਆ ਗਿਆ।
ਜੀ।
ਬੱਚੇ ਜਿਹੜੇ ਉੱਥੇ ਨੇ, ਉਹ ਉੱਥੇ ਹੀ ਰਹਿਣੇ ਚਾਹੀਦੇ ਨੇ। ਜਿਹੜੇ ਇੱਧਰ ਆ ਗਏ ਨੇ, ਚੱਲ ਉਹਨਾਂ ਦੇ ਹੈਲਪ ਕਰਨੀ ਚਾਹੀਦੀ।
ਕਿੰਨਾ ਸਮਾਂ ਕੈਂਪ 'ਚ ਰਿਹਾ?
ਕੈਂਪ 'ਚ ਰਿਹਾ ਛ ਵੀਹ ਦਿਨ ਰਿਹਾ।
ਇੱਕ ਦੱਸਿਓ ਕਿ ਖਰਚਾ ਕਿੰਨਾ ਆ ਗਿਆ, ਕਿੰਨੇ ਪੈਸੇ ਲੱਗ ਗਏ ਤੁਹਾਡੇ?
ਖਰਚਾ ਭਾਜੀ ਪਚਵੰਜਾ ਲੱਖ ਲੱਗ ਗਿਆ ਸਾਡਾ।
ਪਚਵੰਜਾ ਲੱਖ ਕਿੱਥੋਂ? ਕਰਜ਼ਾ ਚੱਕਿਆ ਜ਼ਮੀਨ ਵੇਚੀ ਜਾਂ
ਕਰਜ਼ਾ ਸਾਰਾ ਹੀ, ਕਰਜ਼ਾ ਚੱਕਿਆ ਸਾਰਾ ਹੀ। ਹਾਂਜੀ,
ਪਹਿਲਾਂ ਵੀ ਮੁੜ ਕੇ ਆਏ ਜਿਵੇਂ ਤੁਸੀਂ ਦੱਸ ਰਹੇ।
ਪਹਿਲਾਂ ਛੇ ਸੱਤ ਵਾਰੀ ਮੁੜ ਕੇ ਆਇਆ।
ਕੁਝ ਬੇਟੇ ਨੇ ਦੱਸਿਆ ਤੁਹਾਡੇ ਨੇ ਕਿ ਜਦੋਂ ਵਾਪਸ ਆਇਆ ਕਿਵੇਂ ਦੇ ਹਾਲਾਤਾਂ ਵਿੱਚ ਆਇਆ ਜਾਂ ਉੱਥੇ ਕੋਈ ਵਤੀਰਾ ਕਿਵੇਂ ਦਾ ਹੋਇਆ, ਕੋਈ ਹੱਥ ਕੜੀਆਂ ਲੱਗੀਆਂ ਕੋਈ ਇਸ ਤਰ੍ਹਾਂ?
ਬੱਤੀ ਨਾਲ ਹੱਥ ਕੜੀਆਂ ਲੱਗੀਆਂ ਸੀ। ਹਾਂਜੀ, ਸਰਕਾਰ ਨੂੰ ਬਸ ਜਿਹੜੇ ਬੱਚੇ ਆਣ ਵਧੀਆ ਤਰੀਕੇ ਨਾਲ ਆਣ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਹਾਂ,
ਪਰ ਜੇਕਰ ਪਰਿਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਕੀ ਹਾਲਾਤ ਹੈ, ਕਰਜ਼ਾ ਕਿਸ ਤਰ੍ਹਾਂ ਚੁੱਕਿਆ ਜੀ ਮਤਲਬ?
ਪਹਿਲਾਂ ਤੇ ਸਾਰੇ ਹੀ ਵਿਆਜ ਤੇ ਪੈਸੇ ਚੱਕੇ ਨੇ।
ਤੇ ਘਰ ਵਿੱਚ ਕਮਾਉਣ ਵਾਲਾ ਕੌਣ ਕੌਣ ਹੈਗਾ? ਫਾਦਰ ਸਾਹਿਬ ਕੀ ਕਰਦੇ?
ਇੱਕ ਮੇਰੇ ਘਰ ਵਾਲੇ ਕਮਾਉਂਦੇ ਇਕੱਲੇ, ਦਿਹਾੜੀ ਪੰਜ ਸੌ ਰੁਪਈਆ ਉਹਨਾਂ ਦੀ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ।
ਅਹ ਕੀ ਕਹਿਣਾ ਚਾਹੋਗੇ ਜੋ ਹਾਲਾਤ ਪੰਜਾਬ ਦੇ ਬਣੇ ਆ, ਜਾਂ ਇੱਥੇ ਰੁਜ਼ਗਾਰ ਮਿਲਣਾ ਚਾਹੀਦਾ ਜਾਂ ਉੱਥੇ ਬੱਚੇ ਕਿਸ ਤਰ੍ਹਾਂ ਕੀ ਹੈ?
ਹਾਂ, ਉੱਥੇ ਦੇ ਬੱਚੇ ਉੱਥੇ ਰਹਿਣੇ ਚਾਹੀਦੇ, ਇੱਥੇ ਦੇ ਨੂੰ ਹੁਣ ਚਾਹੇ ਕੋਈ ਨੌਕਰੀ ਨੌਕਰੀ ਮਿਲੇ, ਚਾਹੇ ਕੋਈ ਹੈਲਪ ਹੋਣੀ ਚਾਹੀਦੀ ਉਹਨਾਂ ਦੀ।
ਪਰ ਇਸ ਟਾਈਮ ਮਹਿੰਗਾਈ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤੇ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ?
ਪਰਿਵਾਰ ਦਾ ਗੁਜ਼ਾਰਾ ਇਦਾਂ ਹੀ ਹੈ, ਮਿਹਨਤ ਕਰਕੇ ਦਿਹਾੜੀ ਕਰਕੇ ਹੀ ਖਾਈਦੀ।